ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਆਪਾਂ ਇੱਕ ਗੱਲ ਲੈ ਕੇ ਆਏ ਹਾਂ। ਇਸ ਗੱਲ ਦਾ ਅੱਜ ਹੈਗੀ ਆ ਆਪਣੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ, ਉਹ ਹੈਗੀ ਆ ਵੀ ਕਹਿੰਦੇ ਆ ਵੀ ਜਿਹੜੇ ਮਰਦ ਤੇ ਔਰਤ ਆ, ਦੋਨੇ ਜ਼ਿੰਦਗੀ ਦੇ, ਕਹਿੰਦੇ ਹੁੰਦੇ ਇੱਕ ਗੱਡੀ ਦੇ ਦੋ ਪਹੀਏ ਆ, ਦੋਨੇ ਜੇ ਸਹੀ ਚੱਲਦੇ ਰਹਿਣ ਤਾਂ ਗੱਡੀ ਜਿਹੜੀ ਆ ਵਧੀਆ ਤਰੀਕੇ ਨਾਲ ਜਿਹੜੀ ਆ ਚੱਲਦੀ ਰਹਿੰਦੀ ਆ। ਪਰ ਕਹਿੰਦੇ ਹੁੰਦੇ ਇੱਕ ਵੀ ਵਿੱਚੋਂ ਉਹਨਾਂ ਦੋਵਾਂ ਟਾਇਰਾਂ ਵਿੱਚੋਂ ਇੱਕ ਟਾਇਰ ਪੈਂਚਰ ਹੋ ਗਿਆ ਤਾਂ ਫਿਰ ਤਾਂ ਗੱਡੀ ਚੱਲਣਾ ਜਿਹੜਾ ਬਹੁਤ ਮੁਸ਼ਕਲ ਹੋ ਜਾਂਦਾ ਆ। ਪਰ ਇੱਥੇ ਆ ਕੇ ਮੈਂ ਇਹ ਕਹੂੰਗੀ, ਔਰਤਾਂ ਦੀ ਜਿਹੜੀ ਹਿੰਮਤ ਆ ਨਾ, ਬਹੁਤ ਜ਼ਿਆਦਾ ਹੁੰਦੀ ਆ। ਹਾਂ, ਮੈਂ ਇਹ ਕਹਿੰਦੀ ਆ ਕਿ ਸਰੀਰਕ ਪੱਖੋਂ ਔਰਤਾਂ ਜਿਹੜੀਆਂ ਆ ਆਦਮੀਆਂ ਨਾਲੋਂ ਕਮਜ਼ੋਰ ਹੁੰਦੀਆਂ, ਪਰ ਅੱਜ ਕੱਲ੍ਹ ਤਾਂ ਜਿਹੜੀਆਂ ਮੈਂ ਦੇਖਦੀ ਹਾਂ ਕਿ ਕੁੜੀਆਂ ਇੰਨੀਆਂ ਆ ਕਿ ਉਹ ਬੰਦਿਆਂ ਨੂੰ ਵੀ ਚੱਕ ਚੱਕ ਮਾਰਦੀਆਂ ਆ। ਅਤੇ ਪਰ ਜ਼ਿਆਦਾ ਔਰਤਾਂ ਜਿਹੜੀਆਂ ਮੇਰੇ ਵਰਗੀਆਂ ਨਾ, ਇਹ ਜਿਹੜੇ ਕਹਿੰਦੇ ਹੁੰਦੇ ਆ ਵੀ ਮਰਦਾਂ ਨਾਲੋਂ ਜਿਹੜੀਆਂ ਔਰਤਾਂ ਆ ਸਰੀਰਕ ਪੱਖੋਂ ਥੋੜ੍ਹੀਆਂ ਕਮਜ਼ੋਰ ਹੁੰਦੀਆਂ ਆ, ਪਰ ਜੇ ਹਿੰਮਤ ਵੱਲੋਂ ਕਹੋ ਨਾ, ਔਰਤਾਂ ਜਿੰਨੀ ਹਿੰਮਤ ਬੰਦਿਆਂ ਵਿੱਚ ਨਹੀਂ ਹੁੰਦੀ ਹੈਗੀ। ਜਿੰਨੀ ਹਿੰਮਤ ਜਨਾਨੀਆਂ ਵਿੱਚ ਦਿਖਾਉਂਦੀਆਂ ਆ ਨਾ, ਇੰਨੀ ਹਿੰਮਤ ਬੰਦਿਆਂ ਵਿੱਚ ਨਹੀਂ ਹੁੰਦੀ। ਉਹ ਇੱਥੇ ਆ ਕੇ ਉਹ ਕਮਜ਼ੋਰ ਹੈਗੇ ਆ। ਦੇਖੋ, ਕਈ ਵਾਰੀ ਹੁੰਦਾ ਆ, ਕਈ ਵਾਰੀ ਵੀ ਜਿੱਦਾਂ ਬੰਦਾ ਆਦਮੀ ਬਿਮਾਰ ਪੈ ਜਾਂਦਾ ਆ, ਉਹ ਇਸ ਕਾਬਲ ਵੀ ਨਹੀਂ ਹੁੰਦਾ ਕਿ ਆਪਣੇ ਕੋਈ ਕਮਾ ਕੇ ਆਪਣੇ ਪਰਿਵਾਰ ਨੂੰ ਰੋਟੀ ਖਿਲਾ ਸਕੇ, ਜਾਂ ਕੋਈ ਉਹ ਨਸ਼ੇ ਦਾ ਆਦੀ ਹੁੰਦਾ ਆ ਕਿ ਆਪਣੇ ਪਰਿਵਾਰ ਨੂੰ ਰੋਟੀ ਖਿਲਾ ਨਹੀਂ ਖਿਲਾ ਸਕਦਾ, ਆਪਣਾ ਪਰਿਵਾਰ ਨਹੀਂ ਪਾਲ ਸਕਦਾ ਹੈਗਾ। ਇੱਥੇ ਔਰਤ ਜਿਹੜੀ ਆ ਉਹ ਬਹੁਤ ਉਹ ਹਿੰਮਤ ਕਰਦੀ ਆ, ਉਹਨੇ ਆਪਣੇ ਬਿਮਾਰ ਪਏ ਆਦਮੀ ਨੂੰ ਵੀ ਦੇਖਣਾ ਆ, ਆਪਣੇ ਬੱਚਿਆਂ ਨੂੰ ਰੋਟੀ ਵੀ ਕਮਾ ਕੇ ਦੇਣੀ ਆ। ਜੇ ਕੋਈ ਨਸ਼ਾ ਕਰਦਾ ਆ ਆਦਮੀ ਤੇ ਫਿਰ ਉਹ ਉੱਥੇ ਕੀ ਹੁੰਦਾ ਆ, ਜਾਂ ਤਾਂ ਕਈ ਜਿਹੜੀਆਂ ਆ ਉਹ ਪਰਵਾਹ ਨਹੀਂ ਕਰਦੀਆਂ ਹੈਗੀਆਂ, ਆਪਣੇ ਬੱਚਿਆਂ ਨੂੰ ਵੀ ਛੱਡ ਕੇ ਹੈ ਨਾ ਚਲੀਆਂ ਜਾਂਦੀਆਂ ਆ। ਪਰ ਨਹੀਂ ਮੇਰੀ ਉਹ ਭੈਣੋ, ਮੇਰੀ ਉਹ ਬੇਟੀਓ, ਇਸ ਤਰ੍ਹਾਂ ਨਹੀਂ ਕਰਨਾ ਹੈਗਾ। ਆਪਣੇ ਬੱਚਿਆਂ ਨੂੰ ਕੋਈ ਹੋਰ ਮਾਂ ਤਾਂ ਆਪਣੀ ਜਿਹੜੀ ਮਾਂ ਹੁੰਦੀ ਆ ਨਾ, ਆਪਣੇ ਬੱਚਿਆਂ ਨੂੰ ਉਹੀ ਪਿਆਰ ਕਰ ਸਕਦੀ ਆ। ਕੋਈ ਹੋਰ ਵੀ ਕੋਈ ਆਪਣੇ ਬੱਚਿਆਂ ਨੂੰ ਕੋਈ ਦੂਸਰੀ ਮਾਂ ਜਿਹੜੀ ਆਉਂਦੀ ਆ, ਉਹ ਪਿਆਰ ਆਪਣੇ ਮਾਂ ਵਾਲਾ ਪਿਆਰ ਜਿਹੜਾ ਆਪਣੇ ਬੱਚਿਆਂ ਨੂੰ ਕੋਈ ਨਹੀਂ ਦੇ ਸਕਦਾ ਹੈਗਾ। ਉੱਦਾਂ ਕਹਿੰਦੇ ਹੁੰਦੇ ਮਾਂ ਤਾਂ ਸਾਰੇ, ਪੁੱਤ ਤਾਂ ਸਾਰੇ ਹੀ ਕਹਿ ਲੈਂਦੇ, ਪਰ ਮਾਂ ਬਣਨਾ ਬਹੁਤ ਔਖਾ ਆ ਜੀ। ਅਤੇ ਮੈਂ ਕਹਿੰਦੀ ਹਾਂ ਕੋਈ ਇੱਦਾਂ ਦਾ ਗਲਤ ਸਟੈਪ ਨਹੀਂ ਚੱਕਣਾ ਹੈਗਾ ਜਿਹਦੇ ਨਾਲ ਜਿਹੜਾ ਆ ਪਛਤਾਉਣਾ ਪੈ ਜਾਵੇ। ਅਤੇ ਪਰ ਨਹੀਂ, ਉਹ ਬਹੁਤ ਔਰਤਾਂ ਦੇਖੀਆਂ ਆ, ਉਹ ਕਹਿੰਦੇ ਹੁੰਦੇ ਆ ਇੰਨੀ ਮਿਹਨਤ ਕਰਦੀਆਂ ਕਿ ਆਪਣੇ ਬੱਚੇ ਜਿਹੜੀਆਂ ਆ ਉਹ ਪਾਲ ਸਕਦੀਆਂ ਆ। ਹੁਣ ਆ ਜਾਂਦੀ ਆ ਵੀ ਚਲੋ ਕਹਿੰਦੇ ਹੁੰਦੇ ਆ ਵੀ ਇਹ ਤਾਂ ਇੱਦਾਂ ਹੀ ਜਿਹੜਾ ਸਾਰਾ ਕੁਛ ਹੈ ਚੱਲਦਾ ਰਹਿੰਦਾ ਆ। ਜੇ ਕੋਈ ਕਹਿੰਦੇ ਵੀ ਆਪਣੇ ਜੇ ਮੈਂ ਆਪਣੇ 'ਤੇ ਲੈ ਆਉਂਦੀ ਗੱਲ ਵੀ ਮੇਰੇ ਹਸਬੈਂਡ ਸ਼ਰਾਬ ਪੀਂਦੇ ਸੀ, ਮੈਂ ਇਹ ਨਹੀਂ ਕਹਿੰਦੀ ਵੀ ਪਰਮਾਤਮਾ ਨੇ ਮੇਰੇ ਨਾਲ ਇੱਦਾਂ ਦਾ ਕੀਤਾ? ਕਿਉਂਕਿ ਇਸ ਵਿੱਚ ਕਿਤੇ ਨਾ ਕਿਤੇ ਮੈਂ ਕੋਈ ਗੁਨਾਹ, ਕੋਈ ਕਸੂਰ ਕੀਤਾ ਆ, ਜਿਹੜਾ ਮੇਰਾ ਉਹਦੇ ਨਾਲ ਕੋਈ ਲੇਖਾ ਜੋਖਾ ਆ, ਮੇਰਾ ਕੋਈ ਉਹਦੇ ਨਾਲ ਹਿਸਾਬ ਕਿਤਾਬ ਆ। ਸਾਡਾ ਵਿਆਹ ਹੋਇਆ, ਸਾਡੇ ਬੱਚੇ ਹੋਏ, ਬੱਚੇ ਵੱਡੇ ਹੋਏ, ਕਿਉਂਕਿ ਆਪਾਂ ਇਹਨਾਂ ਦਾ ਲੇਖਾ ਦੇਣਾ ਆ। ਬੱਚੇ ਵੀ ਤਾਂ ਹੀ ਹੁੰਦੇ ਕਿਉਂਕਿ ਆਪਾਂ ਇਹਨਾਂ ਦਾ ਲੇਖਾ ਦੇਣਾ ਹੁੰਦਾ ਆ। ਤਾਂ ਆਪਾਂ ਹਿੰਮਤ ਨਹੀਂ ਹਾਰੇ ਜੀ। ਬਹੁਤ ਸੰਘਰਸ਼, ਪਹਿਲਾਂ ਥੋੜ੍ਹਾ ਜਿਹਾ ਵਿੱਚ ਡੋਲ ਗਈ ਸੀ ਜ਼ਰਾ, ਕਿ ਇਹ ਨਹੀਂ ਗੱਲ ਹੈਗੀ ਕਿ ਮੈਂ ਵੀ ਇਨਸਾਨ ਆ, ਮੈਂ ਵੀ ਡੋਲ ਗਈ ਸੀ ਅਤੇ ਹਿੰਮਤ ਜਿਹੀ ਹਾਰ ਗਈ ਸੀ, ਪਰ ਮੈਨੂੰ ਲੋਕਾਂ ਦੇ ਤਾਨੇ ਮਿਹਣਿਆਂ ਨੇ ਮੈਨੂੰ ਇੰਨਾ ਮਜ਼ਬੂਤ ਕਰ ਦਿੱਤਾ ਕਿ ਮੈਂ ਆਪਣੇ ਅੱਜ ਆਪਣੇ ਇੱਕ ਖੁਸ਼ਹਾਲ ਪਰਿਵਾਰ ਦੇ ਵਿੱਚ ਆ। ਮੈਂ ਬਹੁਤ ਖੁਸ਼ ਹਾਂ, ਮੇਰਾ ਪਰਿਵਾਰ ਬਹੁਤ ਵਧੀਆ ਆ। ਕਿਤੇ ਨਾ ਕਿਤੇ ਮੇਰੇ ਬੱਚੇ ਜਿਹੜੇ ਆ ਇਸ ਚੀਜ਼ ਨੂੰ ਜਾਣੀ ਕਿ ਮਹਿਸੂਸ ਕਰਦੇ ਆ ਕਿ ਸਾਡੀ ਮਾਂ ਨੇ ਸਾਡੇ ਲਈ ਬਹੁਤ ਹਿੰਮਤ ਦਿਖਾਈ ਆ। ਜੇ ਕਿਤੇ ਸਾਡੀ ਮੰਮਾ ਵੀ ਇੱਦਾਂ ਦੇ ਹੁੰਦੇ ਤਾਂ ਫਿਰ ਤਾਂ ਬਹੁਤ ਮੁਸ਼ਕਲ ਹੋ ਜਾਣਾ ਸੀ। ਬੱਚੇ ਵੱਡੇ ਵੀ ਹੋ ਜਾਂਦੇ ਆ, ਪਲ ਜਾਂਦੇ, ਸਭ ਕੁਛ ਹੋ ਜਾਂਦਾ ਆ, ਪਰ ਜਿਹੜੀ ਮਾਂ ਬਾਪ ਦੀ ਉਹ ਕਮੀ ਆ ਨਾ, ਉਹ ਕੋਈ ਵੀ ਪੂਰੀ ਨਹੀਂ ਕਰ ਸਕਦਾ। ਫਿਰ ਉਹਨਾਂ ਨੇ ਇਹ ਕੀ ਇਹੀ ਕਹਿਣਾ ਸੀ, ਸਾਡੋ ਸਾਡਾ ਬਾਪ ਤਾਂ ਜਿੱਦਾਂ ਦਾ ਹੈ ਸੀ ਹੈ ਹੀ ਸੀ, ਸਾਡੀ ਮਾਂ ਨੇ ਵੀ ਕੁਛ ਨਾ ਸੋਚਿਆ ਸਾਡੇ ਬਾਰੇ ਅਤੇ ਸਾਨੂੰ ਛੱਡ ਕੇ ਚਲੀ ਗਈ। ਮੈਂ ਇਹੀ ਗੱਲ ਕਹੂੰਗੀ, ਕਦੇ ਵੀ ਤੁਸੀਂ ਗਲਤ ਸਟੈਪ ਨਹੀਂ ਚੱਕਣਾ। ਕੰਮ ਦੁਨੀਆ ਦੇ ਵਿੱਚ ਕੰਮ ਕਰਨ ਨੂੰ ਬਹੁਤ ਆ, ਕਹਿੰਦੇ ਚਾਹ ਹੋਣੀ ਚਾਹੀਦੀ ਆ, ਜੇ ਚਾਹ ਆ ਤਾਂ ਰਾਹ ਤਾਂ ਆਪੇ ਹੀ ਨਿਕਲ ਹੀ ਆਉਣਾ ਹੁੰਦਾ ਆ। ਕੰਮ ਬਹੁਤ ਆ ਜੀ। ਦੇਖੋ, ਮੈਨੂੰ ਲੋਕਾਂ ਦੇ ਤਾਨੇ ਮਿਹਣਿਆਂ ਨੇ ਇੰਨਾ ਮੈਨੂੰ ਮਜ਼ਬੂਤ ਕੀਤਾ। ਮੈਂ ਲੋਕਾਂ ਕੋਲੋਂ ਲੈ ਕੇ ਸਿਲਾਈ ਦਾ ਕੰਮ ਕਰਦੀ ਸੀ, ਕਦੇ ਤਰਪਾਈਆਂ ਕਰਨੀਆਂ ਅਤੇ ਕਦੇ ਮੈਂ ਸਲਵਾਰਾਂ ਲੈ ਲੈ ਕੇ ਲੋਕਾਂ ਕੋਲੋਂ ਮੈਂ ਸੀਣੀਆਂ, ਸਟਿਚਿੰਗ ਕਰਨੀ। ਅਤੇ ਫਿਰ ਹੌਲੀ ਹੌਲੀ ਮੈਂ ਆਪਣਾ ਕੰਮ ਜਿਹੜਾ ਆ ਸ਼ੁਰੂ ਕਰ ਲਿਆ। ਪਰਮਾਤਮਾ ਦੀ ਮਿਹਰ ਨਾਲ ਮੇਰਾ ਕੰਮ ਬਹੁਤ ਚੱਲਿਆ। ਮੇਰੀਆਂ ਬੇਟੀਆਂ ਨੇ ਮੇਰਾ ਬਹੁਤ ਮੇਰਾ ਬਹੁਤ ਸਾਥ ਦਿੱਤਾ। ਬੇਟੇ ਮੇਰੇ ਛੋਟੇ ਸੀ ਹਜੇ ਅਤੇ ਬੇਟੀਆਂ ਮੇਰੀਆਂ ਵੱਡੀਆਂ ਸੀ। ਮੈਨੂੰ ਉਹਨਾਂ ਦਾ ਵੀ ਬਹੁਤ ਫਿਕਰ ਹੁੰਦਾ ਸੀ ਵੀ ਅੱਜ ਇੰਨੇ ਸਾਲਾਂ ਦੀਆਂ ਹੋ ਗਈਆਂ ਤਾਂ ਇੰਨੇ ਸਾਲ ਲੰਘਦਿਆਂ ਨੂੰ ਕਿਹੜਾ ਟਾਈਮ ਲੰਘਣਾ ਆ, ਵੀ ਕਿਹੜਾ ਟਾਈਮ ਲੱਗਣਾ ਹੈਗਾ ਆ। ਤਾਂ ਜੀ ਚਲੋ ਪਰਮਾਤਮਾ ਦੀ ਮਿਹਰ ਨਾਲ ਸਭ ਕੁਛ ਹੋ ਗਿਆ। ਇਸੇ ਹੀ ਸਟਿਚਿੰਗ ਤੋਂ ਮੈਂ ਸਾਰਾ ਕੁਛ ਕੀਤਾ ਆ। ਬਾਕੀ ਉਹ ਸਭ ਤੋਂ ਵੱਡਾ ਹੈ ਪਰਮਾਤਮਾ ਦੀ ਮਿਹਰ, ਜਿਹਨੇ ਇੰਨਾ ਸਾਥ ਦਿੱਤਾ। ਮੈਂ ਉਸ ਮਾਲਕ ਦਾ ਹਮੇਸ਼ਾ ਸ਼ੁਕਰ ਕਰਦੀ ਹਾਂ ਕਿ ਪਰਮਾਤਮਾ ਤੂੰ ਮੈਨੂੰ ਹੁਨਰ ਦਿੱਤਾ ਅਤੇ ਤਾਂ ਹੀ ਇੱਥੋਂ ਤੱਕ ਆਪਾਂ ਪਹੁੰਚ ਸਕੇ। ਬੱਚੇ ਵੀ ਅੱਜ ਕਦਰ ਕਰਦੇ ਆ ਵੀ ਸਾਡੀ ਮੰਮੀ ਨੇ ਇੰਨਾ ਸੰਘਰਸ਼ ਕੀਤਾ ਹੈਗਾ ਆ। ਸੰਘਰਸ਼ ਆ ਮੇਰੇ ਲਈ ਤਾਂ ਜੀ, ਇਹ ਸੰਘਰਸ਼ ਆ ਜਿਹੜਾ ਆਪਾਂ ਇੱਥੋਂ ਤੱਕ ਪਹੁੰਚੇ ਆ, ਹੈ ਨਾ। ਅਤੇ ਨਹੀਂ ਤਾਂ ਕਦੇ ਸੋਚਿਆ ਨਹੀਂ ਸੀ ਵੀ ਇੱਦਾਂ ਵੀ ਹੋ ਸਕਦਾ ਆ, ਹੈ ਨਾ। ਅਤੇ ਬਸ ਇਹੀ ਹੁੰਦਾ ਸੀ ਵੀ ਬਸ ਕੁੜੀਆਂ ਹੋ ਜਾਣ, ਵੀਹ ਵੀਹ ਇੱਕੀ ਸਾਲ ਦੀਆਂ ਹੋ ਜਾਣ, ਬਸ ਵਿਆਹ ਹੋ ਜਾਣ, ਮੇਰੀ ਜ਼ਿੰਮੇਵਾਰੀ ਜਿਹੜੀ ਆ ਹੋ ਜਾਵੇ, ਫਿਰ ਮੇਰੇ ਮੈਂ ਵੀ ਬੁੱਢੀ ਹੋ ਜਾਣਾ, ਮੇਰੇ ਕੋਲ ਤਾਂ ਕੰਮ ਵੀ ਨਹੀਂ ਹੋਣਾ ਹੈਗਾ, ਕੀ ਕਰੂੰਗੀ, ਹੈ ਨਾ। ਪਰ ਨਹੀਂ, ਅਸੀਂ ਔਰਤਾਂ ਜਿਹੜੀਆਂ ਕਮਜ਼ੋਰ ਨਹੀਂ ਹੈਗੀਆਂ, ਬਹੁਤ ਹਿੰਮਤ ਹੁੰਦੀ ਆ। ਮੈਂ ਕਹਿੰਦੀ ਤੁਸੀਂ ਬਿਲਕੁਲ ਵੀ ਹਿੰਮਤ ਨਹੀਂ ਹਾਰਨੀ। ਜੇ ਕਿਸੇ ਦੇ ਘਰ ਦਾ ਮਾਹੌਲ ਇੱਦਾਂ ਦਾ ਹੈਗਾ ਆ, ਹਿੰਮਤ ਰੱਖੋ, ਹਿੰਮਤ ਬਣੋ। ਲੋਕਾਂ ਦੇ ਤਾਨੇ ਮਿਹਣਿਆਂ ਨੂੰ ਆਪਣੀ ਕਮਜ਼ੋਰੀ ਨਹੀਂ, ਆਪਣੀ ਹਿੰਮਤ ਬਣਾਓ, ਅੱਗੇ ਵਧੋ, ਖੁਸ਼ਹਾਲ ਰਹੋ, ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹੋ। ਤੇ ਮਿਲਾਂਗੇ ਆਪਾਂ ਇੱਕ ਨਵੀਂ video ਵਿੱਚ। ਤੁਸੀਂ ਕਮੈਂਟਾਂ ਰਾਹੀਂ ਮੈਨੂੰ ਆਪਣੇ ਜੋ ਵੀ ਤੁਹਾਡੇ ਸੁਝਾਅ ਹੈਗੇ ਆ, ਉਹ ਮੈਨੂੰ ਜ਼ਰੂਰ ਭੇਜ ਦਿਆ ਕਰੋ। ਚੰਗਾ ਲੱਗਾ ਜਾਂ ਮਾੜਾ ਲੱਗਾ, ਮੈਨੂੰ ਕੋਈ ਵੀ ਗੁੱਸਾ ਨਹੀਂ ਹੈਗਾ। ਜੋ ਤੁਹਾਨੂੰ ਤੁਸੀਂ ਮੈਨੂੰ ਕਹੋਗੇ, ਮੈਂ ਉਸੇ ਤਰ੍ਹਾਂ ਦਾ ਫਿਰ ਜਿਹੜਾ ਆ ਅੱਗੇ ਵੀ video ਜਿਹੜੀਆਂ ਆ ਬਣਾਇਆ ਕਰੂੰਗੀ। ਤੇ ਆਪਾਂ ਮਿਲਾਂਗੇ ਇੱਕ ਨਵੀਂ video ਦੇ ਨਾਲ। ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।